ਸਿੱਧ ਸ਼੍ਰੀ ਬਾਬਾ ਬਾਲਕ ਨਾਥ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ 1 ਜੂਨ ਦਿਨ ਐਤਵਾਰ ਨੂੰ ਇੱਥੋਂ ਦੇ ਨਜ਼ਦੀਕੀ ਪਿੰਡ ਗੁਲਪੁਰ ਵਿਖੇ ਮੰਦਿਰ ਸ਼੍ਰੀ ਸਿੱਧ ਬਾਬਾ ਬਾਲਕ ਨਾਥ ਦੇ ਵਿੱਚ ਵਿਸ਼ਾਲ ਚੌਂਕੀ ਕਰਵਾਈ ਜਾਵੇਗੀ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਦਰਬਾਰ ਦੇ ਸੇਵਾਦਾਰ ਕੁੱਕੂ ਭਗਤ ਜੀ ਨੇ ਦੱਸਿਆ ਹੈ ਕਿ ਬਾਬਾ ਜੀ ਦੇ ਜਨਮ ਦਿਹਾੜੇ ਨੂੰ ਮੁੱਖ ਰੱਖਦੇ ਹੋਏ 1 ਜੂਨ ਦਿਨ ਐਤਵਾਰ ਨੂੰ ਰਾਤ ਵੇਲੇ ਵਿਸ਼ਾਲ ਚੌਂਕੀ ਕਰਵਾਈ ਜਾਵੇਗੀ, ਜਿਸ ਦੇ ਵਿੱਚ ਪੰਜਾਬ ਦੇ ਮਸ਼ਹੂਰ ਕਲਾਕਾਰ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ, ਜਿਨ੍ਹਾਂ ਦੇ ਵਿੱਚ ਗਾਇਕ ਮਹੇਸ਼ ਸਾਜਨ, ਨਾਗਿੰਦਰ ਨਾਗੀ ਤੋਂ ਇਲਾਵਾ ਸੰਤ ਸਤਨਾਮ ਦਾਸ ਜੀ ਬਾਬਾ ਜੀ ਦੀ ਮਹਿਮਾ ਦਾ ਗੁਣਗਾਨ ਕਰਨਗੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਸਿੱਧ ਬਾਬਾ ਬਾਲਕ ਨਾਥ ਪੌਣਾ ਹਰੀ ਜੀ ਦਾ ਸੇਵਾਦਾਰ ਕੁੱਕੂ ਭਗਤ ਜੀ, ਪਿੰਡ ਗੁਲਪੁਰ ਤੋਂ ਆਪ ਸਭਨਾਂ ਨੂੰ ਬੜੇ ਹੀ ਨਿਮਰਤਾ ਦੇ ਨਾਲ ਬੇਨਤੀ ਕਰਦਾ ਕਿ ਬਾਬਾ ਬਾਲਕ ਨਾਥ ਜੀ ਦਾ ਜਨਮ ਦਿਹਾੜਾ ਜੋ ਕਿ 2 ਜੂਨ ਨੂੰ ਆ ਰਿਹਾ, ਇਸ ਮੌਕੇ ਨੂੰ ਮੁੱਖ ਰੱਖਦੇ ਹੋਏ ਆਪਾਂ ਸਭ ਰਲ ਮਿਲ ਕੇ ਬਾਬਾ ਜੀ ਦਾ ਜਨਮ ਦਿਹਾੜਾ 1 ਜੂਨ ਦਿਨ ਐਤਵਾਰ ਰਾਤ ਨੂੰ ਮਨਾ ਰਹੇ ਹਾਂ, ਜਿਸ ਵਿੱਚ ਬਾਬਾ ਜੀ ਦਾ ਗੁਣਗਾਨ ਕਰਨ ਵਾਸਤੇ 108 ਸੰਤ ਬਾਬਾ ਸਤਨਾਮ ਜੀ ਮਹਾਰਾਜ ਅਤੇ ਮਹੇਸ਼ ਸਾਜਨ, ਨਗਿੰਦਰ ਨਾਗੀ ਪਹੁੰਚ ਰਹੇ ਆ, ਜੋ ਕਿ ਬਾਬਾ ਜੀ ਦਾ ਗੁਣਗਾਨ ਕਰਨਗੇ। ਤੇ ਇਸ ਸ਼ੁਭ ਮੌਕੇ ਤੇ ਵੱਖ-ਵੱਖ ਡੇਰਿਆਂ ਤੋਂ ਸੰਤ ਮਹਾਂਪੁਰਸ਼ ਵੀ ਪਹੁੰਚ ਰਹੇ ਆ। ਬਾਬਾ ਪੌਣਾ ਹਰੀ ਜੀ ਦੇ ਜਨਮ ਦਿਨ ਨੂੰ ਮੁੱਖ ਰੱਖਦੇ ਹੋਏ ਬਾਬਾ ਜੀ ਦੇ ਲੰਗਰ ਭੰਡਾਰੇ ਵੀ ਅਟੁੱਟ ਵਰਤਣਗੇ ਤੇ ਠੰਡੇ ਮਿੱਠੇ ਜਲ ਦੀ ਛਬੀਲ ਵੀ ਲਗਾਈ ਜਾਊਗੀ। ਇਹ ਸਭ ਕੁਝ ਆਪ ਸਭਨਾਂ ਦੇ ਸਹਿਯੋਗ ਨਾਲ ਅਤੇ ਨਗਰ ਦੇ ਸਹਿਯੋਗ ਨਾਲ ਕੀਤਾ ਜਾ ਰਿਹਾ ਹੈ। ਇਸੇ ਹੀ ਕਰਕੇ ਆਪ ਸਭ ਸੰਗਤਾਂ ਨੂੰ ਬੜੇ ਹੀ ਨਿਮਰਤਾ ਸਹਿਤ ਕੁੱਕੂ ਭਗਤ ਜੀ ਅਤੇ ਪਿੰਡ ਗੁਲਪੁਰ ਵੱਲੋਂ ਬੇਨਤੀ ਕੀਤੀ ਜਾਂਦੀ ਆ ਕਿ ਆਪ ਸਭਨਾਂ ਨੇ ਇਸ ਸ਼ੁਭ ਮੌਕੇ, ਜੋ ਕਿ ਬਾਬਾ ਬਾਲਕ ਨਾਥ ਜੀ ਦਾ ਜਨਮ ਦਿਹਾੜਾ 2 ਜੂਨ ਨੂੰ ਆ ਰਿਹਾ, ਅਸੀਂ ਸਭ ਰਲ ਮਿਲ ਕੇ 1 ਜੂਨ ਨੂੰ ਰਾਤ ਨੂੰ ਐਤਵਾਰ ਨੂੰ ਮਨਾ ਰਹੇ ਹਾਂ। ਆਪ ਸਭ ਇਸ ਮੌਕੇ ਤੇ ਪਹੁੰਚ ਕੇ ਬਾਬਾ ਪੌਣਾ ਹਰੀ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ ਔਰ ਬਾਬਾ ਪੌਣਾ ਹਰੀ ਜੀ ਦੇ ਗੁਣਗਾਨ ਕਰੋ ਤੇ ਆਪਣੇ ਜੀਵਨ ਸਫਲ ਬਣਾਓ ਜੀ। ਜੈਕਾਰਾ ਪੌਣਾ ਹਰੀ ਜੀ ਦਾ, ਬੋਲ ਸੱਚੇ ਦਰਬਾਰ ਕੀ ਜੈ।